ਆਹ ਦੇਖੋ, ਜਦੋਂ ਤੁਸੀਂ ਕਾਸਟਿਕ ਲਾਉਣਾ ਕਿਸੇ ਚੀਜ਼ ਨੂੰ, ਇਹਨੂੰ ਲੈਦਰ ਆ ਦੇਖੋ, ਐਲੂਮੀਨੀਅਮ ਆ ਇਹ, ਬੰਦ ਹੋ ਗਿਆ ਨਾ, ਬਹੁਤ ਤੇਜ਼ ਆ ਇਹ। ਆਹ ਦੇਖੋ, ਆਪਣੇ ਆਪ ਰਿੱਝਣ ਲੱਗ ਗਿਆ। ਐਦਾਂ ਇਹ ਕੰਮ ਪੂਰਾ ਕਰਦਾ, ਮਤਲਬ ਇਹਦੇ ਨਾਲ ਦੇਖੋ ਐਨ ਰਿੱਝ ਰਿਹਾ ਨਾ ਪੂਰਾ। ਕੋਈ ਗਰਮ ਪਾਣੀ ਪਾਉਣ ਦੀ ਲੋੜ ਨਹੀਂ ਤੁਹਾਨੂੰ, ਸਿੰਪਲ ਪਾਣੀ 'ਚ ਪਾ ਕੇ ਐਲੂਮੀਨੀਅਮ ਦਾ ਕੁਝ ਵੀ ਸੁੱਟ ਦਿਓ ਤੁਸੀਂ। ਐਲੂਮੀਨੀਅਮ ਦੀ ਚੀਜ਼ ਹੋਣੀ ਚਾਹੀਦੀ ਆ। ਕਾਸਟਿਕ ਲਾਉਣ ਸਮੇਂ ਕੋਈ ਪਾਣੀ ਗਰਮ ਕਰਨ ਦੀ ਲੋੜ ਨਹੀਂ ਤੁਹਾਨੂੰ, ਨਾਲੇ ਇਹਦਾ ਸਟਰੋਂਗ ਹੋ ਜਾਂਦਾ, ਇਹ ਕੰਮ ਵੱਧ ਕਰਦਾ। ਦੇਖੋ ਹਟ ਗਿਆ ਨਾ। ਜਦੋਂ ਐਲੂਮੀਨੀਅਮ ਜਾਂਦਾ ਇਹ 'ਚ ਉਬਾਲੇ ਮਾਰਨ ਲੱਗ ਜਾਂਦਾ ਇਹ, ਚੈੱਕ ਕਰੋ। ਇਹ ਚੀਜ਼ ਕਰਦਿਆ ਕਰੋ ਕਾਸਟਿਕ ਲਾਉਣ ਦਾ, ਇਹ ਬਹੁਤ ਵਧੀਆ ਤਰੀਕਾ। ਆਹ ਦੇਖੋ, ਕਾਸਟਿਕ ਸੋਡਾ ਫਲੈਕਸ, ਆਹ ਦੇਖੋ ਇਹ ਚੀਜ਼ ਆ, ਇਦਾਂ ਰਿੱਝਣ ਲੱਗ ਜਾਂਦਾ ਇਹਦੇ ਨਾਲ, ਐਲੂਮੀਨੀਅਮ ਨਾਲ। ਐਲੂਮੀਨੀਅਮ ਦਾ ਕੁਝ ਵੀ ਸਿੱਟ ਸਕਦੇ ਹੋ ਤੁਸੀਂ, ਕੋਈ ਵੀ ਪ੍ਰੋਡਕਟ ਹੋਵੇ। ਅਸੀਂ ਲੈਦਰ ਸੁੱਟਿਆ ਹੋਇਆ, ਬ੍ਰੇਕ ਲੈਦਰ।